ਪਰ ਨੰਬਰ ਤੂਫਾਨ ਦਾ।
ਤੂਫਾਨ ਭੱਜ ਗਿਆ। ਮੈਚ ਤੋਂ ਬਾਅਦ ਜਿਹੜੇ ਕਬੱਡੀ ਖਿਡਾਰੀ bhamarsi ਵਾਲੇ ਮਿਹਨਤ ਕਰਦੇ ਇਸੇ ਗਰਾਊਂਡ ਦੇ ਵਿੱਚ, ਸਾਰੇ ਕਬੱਡੀ ਖਿਡਾਰੀਆਂ ਵਾਸਤੇ ਸਾਡੀ ਖੇਡ ਕਬੱਡੀ ਦਾ ਰਾਜਕੁਮਾਰ Sultan ਸ਼ਮਸ਼ਪਰੀਆ, ਪ੍ਰੀਤਮ ਭਲਵਾਨ ਦਾ ਪੁੱਤ, ਉਹਦੇ ਵੱਲੋਂ ਨੰਗਲ ਅੰਬੀਆਂ ਵਾਲੇ ਸੰਦੀਪ ਦੀ ਯਾਦ ਵਿੱਚ ਸਾਰੇ ਖਿਡਾਰੀਆਂ, ਪ੍ਰੀਤਮ ਭਲਵਾਨ ਦਾ ਪੁੱਤ, ਉਹਦੇ ਵੱਲੋਂ ਨੰਗਲ ਅੰਬੀਆਂ ਵਾਲੇ ਸੰਦੀਪ ਦੀ ਯਾਦ ਵਿੱਚ ਸਾਰੇ ਖਿਡਾਰੀਆਂ ਨੂੰ ਕਿੱਟਾਂ ਸਪਾਂਸਰ ਕੀਤੀਆਂ ਗਈਆਂ। ਆ ਮੈਚ ਤੋਂ ਬਾਅਦ ਉਹ ਸਾਰੇ ਖਿਡਾਰੀ ਆਪਣਾ ਸਨਮਾਨ ਲੈਣਗੇ ਕਿੱਟਾਂ ਦਾ। Sultan ਸ਼ਮਸ਼ਪਰੀਆ ਸਾਡੀ ਖੇਡ ਕਬੱਡੀ ਦਾ ਰਾਜਕੁਮਾਰ ਹੈ, ਵਧੀਆ ਸੋਚ ਹੈ, ਨਵੇਂ ਮੁੰਡਿਆਂ ਨੂੰ ਸਪੋਰਟ ਕੀਤੀ ਹੈ, ਹੌਸਲਾ ਦਿੱਤਾ ਹੈ। ਬਹੁਤ ਬਹੁਤ ਧੰਨਵਾਦ ਦਿੱਤਾ ਹੈ, ਬਹੁਤ ਬਹੁਤ ਧੰਨਵਾਦ।